ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਸੂਈ ਸਵਾਈ ਵੈੜ ਤੇ ਦੁੱਧ ਜਿਹਦੇ ਥੱਲੇ ਇਸ ਵਕਤ ਤਿਆਰ ਆ ਚੰਗਾ, ਇਹ ਸੇਲ ਆ, ਡਿਟੇਲ ਆਪਾਂ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਜਗਰਾਜ ਸਿੰਘ, ਜਿੱਥੋਂ ਆਪਾਂ ਵੀਡੀਓ ਕਵਰ ਕਰਦੇ ਹਾਂ ਪਿੰਡ ਛੀਨੀਵਾਲ ਕਲਾਂ, ਤਹਿਸੀਲ ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਆਪਾਂ ਜੀ।
ਪਚਾਨਵੇਂ ਜ਼ੀਰੋ ਗਿਆਰਾਂ ਉਨਾਸੀ ਤਿੰਨ ਬਹੱਤਰ,
ਪਚਾਨਵੇਂ ਜ਼ੀਰੋ ਗਿਆਰਾਂ ਉਨਾਸੀ ਤਿੰਨ ਸੌ ਬਹੱਤਰ।
ਉਨਾਸੀ ਤਿੰਨ ਸੌ ਬਹੱਤਰ।
ਜਿਹੜੀ ਆਪਾਂ ਵੈੜ ਦੇਖੀ ਜਾਂਦੇ ਹਾਂ, ਸੂਆ ਕਿਹੜਾ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਹੋਈ ਆ।
ਦੂਜਾ ਸੂਆ। ਕੈ ਕੁ ਦਿਨ ਹੋ ਗਏ ਸੂਈ ਨੂੰ ਅੱਜ?
ਇਹਨੂੰ ਹਫਤਾ ਹੋ ਗਿਆ ਸੂਈ ਨੂੰ।
ਹਫ਼ਤਾ ਹੋ ਗਿਆ ਸੂਈ ਨੂੰ। ਜੇਰ ਵਗੈਰਾ ਓਕੇ ਜੋ?
ਓਕੇ, ਆਪਾਂ ਵੀਡੀਓ ਦੇਵਾਂਗੇ ਜੇਰ ਦੀ।
ਆਪਣੇ ਘਰੇ ਸੂਈ ਵੀ ਇੱਥੇ?
ਹਾਂਜੀ।
ਠੀਕ ਹੈ। ਇਸ ਵਕਤ ਜਿਹੜਾ ਦੁੱਧ ਆਪਾਂ ਚੋਨੇ ਪਿਆ ਕਿੰਨਾ ਹਾਜ਼ਰ?
ਇਹਦੇ ਥੱਲੇ ਉੱਨੀ ਤੋਂ ਵੀਹ ਲੀਟਰ ਬੌਲਾ ਰੈਡੀ ਆ।
ਮੰਨ ਕੇ ਚੱਲੀਏ ਨੌ ਲੀਟਰ ਟਾਈਮ ਦਾ ਨਿਬੜ ਜੂ।
ਹਾਂ ਹਾਂ, ਚੁਆਈ ਕਰਾ ਕੇ ਓਕੇ ਆ।
ਮੈਨੂੰ ਲੱਗ ਗਿਆ ਬੰਦਾ ਦੋ ਟਾਈਮ ਚਵਾਈ ਕਰਾ ਦਾਂਗੇ। ਚੋਣ ਚਵਾ ਧਾਰਾ ਤੋਂ ਰੋਕ ਕੇ ਤੇ ਹੁਣ ਬੌਲੇ ਤੋਂ ਬਿਲਕੁਲ ਸਾਫ਼ ਆ ਜਾਵਾਂ, ਕੋਈ ਇਹ ਤਾਂ ਨਹੀਂ ਗੱਲ ਵੀ ਆਪਣਾ।
ਹਾਂ,
ਸੋ ਇਸ ਵਕਤ ਟਾਈਮ ਹੋ ਗਿਆ ਆਪਣਾ ਸਵਾ ਗਿਆਰਾਂ ਦਾ ਨਾ। ਕੈ ਵਜੇ ਚਵਾਈ ਕਰੀਏ ਸਵੇਰੇ?
ਸਵੇਰੇ ਪੰਜ ਵਜੇ ਦੀ ਚੁਆਈ ਹੋਈ ਹੋਈ ਆ।
ਠੀਕ ਹੈ, ਪੰਜ ਵਜੇ ਚਵਾਈ ਹੋਈ ਵੀ ਹੈ। ਬੱਚਾ ਬੰਨ ਲਿਆ, ਹੁਣ ਮੂਹਰੇ ਪਸਮਾਜ ਫਿਰ ਆ ਗਈ ਹਨਾ।
ਹਾਂ
ਠੀਕ ਹੈ, ਤੇ ਅਠਾਰਾਂ ਤੋਂ ਲੀਟਰ ਦੁੱਧ ਨਿਬੜ ਜੂ ਜਮਾ ਨੈਟ।
ਹਾਂ, ਅਠਾਰਾਂ ਉੱਨੀ, ਉੱਨੀ ਤੋਂ ਵੀਹ ਨਿਬੜੂਗਾ।
ਠੀਕ ਹੈ, ਚੋਣ ਚਵਾਰ ਚਾਰੇ ਥਣਾਂ ਦਾ ਨਿਆਣਾ ਪਾਉਣਾ ਪੈਂਦਾ ਇਹ ਪਾਉਂਦੀ ਨਹੀਂ?
ਇੱਕ ਓਕੇ ਆ। ਹਾਂ, ਨਿਆਣਾ ਪਾਊਗੀ।
ਠੀਕ ਹੈ, ਮੁੱਲ ਇਹਦਾ ਕੀ ਰੱਖਿਆ ਵੇਚਣ ਵਾਲਾ?
ਮੁੱਲ ਇਹਦਾ ਅੱਸੀ ਹਜ਼ਾਰ ਰੁਪਈਆ।
ਗੁੰਜਾਇਸ਼ ਮਾਨਤਾਨ ਕਰਾਂਗੇ।
ਹਾਂ, ਕਰ ਦਿਆਂਗੇ।
ਤੋਰਿਓ ਬਾਹਰ ਨੂੰ। ਸੋ ਵੀਰੋ ਦੂਜਾ ਸੂਆ ਸੂਈ ਆ, ਪਿੱਛੇ ਬੱਚਾ ਮੇਲ ਕਾਫਾ, ਸੱਤ ਅੱਠ ਦਿਨ ਹੋ ਗਏ ਸੂਈ ਨੂੰ। ਲੇਵਾ ਦੇਖੋ ਸੋਹਣਾ। ਸਵਾ ਗਿਆਰਾਂ ਵਜੇ ਦਾ ਟਾਈਮ ਆ ਜਿਹੜੀ ਆਪਾਂ ਵੀਡੀਓ ਕਵਰ ਕਰੀ ਜਾਂਦੇ ਆ। ਸੋ ਥਣ ਦੇਖ ਸਕਦੇ ਹੋ, ਚਾਰੇ ਥਣ ਨਿਖੜਵੇਂ ਤੇ ਬਾਕੀ ਥਣ ਦੀ ਬਣਤਰ ਵਗੈਰਾ ਦੇਖੋ, ਮੁੱਠੀ ਵਾਲਾ ਥਣ ਆ ਪੂਰਾ ਵਧੀਆ ਸਵਾਦਦਾਰ, ਜਿਹਨੂੰ ਕਹਿੰਦੇ ਚੋਣ ਦਾ ਸਵਾਦ ਆਉਂਦਾ ਉਸ ਟਾਈਪ ਦਾ ਇਹਦੇ ਬੈਠ ਦੇ ਥਣ ਲੱਗਿਆ ਹੋਇਆ। ਤੇ ਬਾਕੀ ਮਿਲਕ ਵੇਨ ਵਗੈਰਾ ਵੀ ਦੇਖ ਸਕਦੇ ਆ, ਹਵਾਨੇ ਤੇ ਨਾੜਾਂ ਵਗੈਰਾ ਸੋਹਣੀਆਂ ਚੰਗੀਆਂ ਦਿਖਾਈ ਦੇ ਜਾਂਦੀਆਂ। ਤੇ ਕੱਦ ਕਾਠ ਆ, ਜਿੰਦ ਜਾਨ ਪਲੱਸ ਬਿਊਟੀ ਆ। ਸੂਈ ਸਵਾਈ ਆ, ਦੋ ਟਾਈਮ ਆਪਦੀ ਚੋ ਕੇ ਤਸੱਲੀ ਕਰ ਲਿਓ। ਤੇ ਬਾਕੀ ਫੇਸ ਕੁਆਲਿਟੀ ਵਗੈਰਾ ਦੇਖੋ, ਚੰਗੀ ਜਾਤ ਪਾਤ ਦੇ ਵਿੱਚ ਆ, ਕੋਈ ਬਾਹਲਾ ਵੱਡਾ ਕੱਦ ਨਹੀਂ, ਕੋਈ ਬਾਹਲਾ ਛੋਟਾ ਨਹੀਂ, ਮੀਡੀਅਮ ਤੋਂ ਥੋੜਾ ਉੱਪਰ ਸਾਈਜ਼ ਪੈਂਦਾ ਤੇ ਸਾਫ਼ ਸੁਥਰੀ ਆ। ਕੁੱਲ ਮਿਲਾ ਕੇ ਦੇਖੀਏ ਜਿਵੇਂ ਹੁਣ ਮੂਹਰੇ ਗਰਮੀ ਦਾ ਮੌਸਮ ਹੁੰਦਾ, ਸਾਈਜ਼ ਦੇ ਅਕੋਰਡਿੰਗ ਇਹਨੇ ਦੁੱਧ ਵਾਲੇ ਨਜ਼ਾਰੇ ਲਿਆ ਦੇਣੇ ਆ। ਸੋ ਦੇਖੋ ਥਣ ਤੋਂ ਸੋ ਚਾਲੀ ਇੱਕ ਸੌ ਵੀਹ ਦੀ ਆਪ ਹਨਾ।
ਚਾਲੀ ਇੱਕ ਸੌ ਵੀਹ ਦੀ। ਹਾਂ, ਇਹ ਚਾਲੀ ਇੱਕ ਸੌ ਵੀਹ ਦੀ ਆ ਲੱਸੀ।
ਠੀਕ ਹੈ, ਅੱਗੇ ਆਪਾਂ ਸੈਕਸਡ ਸੀਮਨ ਲਗਾ ਕੇ ਕਰਕੇ ਚੰਗੀ ਬਰੀਡ ਤਿਆਰ ਕਰ ਸਕਦੇ ਹਾਂ।
ਹਾਂ, ਵੀਡੀਓ ਤਿਆਰ ਕਰ ਸਕਦਾ।
ਤੇ ਮੋਬਾਈਲ ਨੰਬਰ ਬੋਲੋ ਦੁਬਾਰੇ ਆਪਣੇ।
ਪਚਾਨਵੇਂ ਜ਼ੀਰੋ ਗਿਆਰਾਂ ਉਨਾਸੀ ਤਿੰਨ ਬਹੱਤਰ।
ਸੋ ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।